ਸੰਗਤ anandpursahib ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅਸੀਂ ਜਿੰਨਾ ਅ, punjab ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਅ, ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ। ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਅ, ਦੱਸ ਰਹੇ ਨੇ ਕਿ ਹੁਣੇ ਅਸੀਂ ਪੱਚੀ ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਅ, ਜਲਦੀ ਜਿਹੜਾ ਅ, ਇਹ ਤੇ ਕੋਈ ਕ- ਅਸੀਂ ਕੋਈ ਕਸਰ ਨਹੀਂ ਛੱਡਾਂਗੇ ਜੀ।
ਮੈਮ, ਪੰਜ ਪਿਆਰਾ।
ਕੋਈ ਗੱਲ ਨਹੀਂ ਜੀ, ਅ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਅ, ਵਧੀਆ ਤਰੀਕੇ ਨਾਲ ਉਹਨੂੰ ਅ, ਪੂਰੇ ਮਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਮੈਡਮ ਜੀ, ਸੀਸ ਗੰਜ ਪੁਲ ਪਾਰ।
ਇਹ ਜਾਂਚ ਇਨਕੁਆਇਰੀ ਅਸੀਂ ਕਰ ਰਹੇ ਹਾਂ ਵੀ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ। ਕੋਈ ਕ- ਇੱਥੇ ਕਮੀ ਨਹੀਂ ਰਹਿਣ ਦੇਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਮੈਮ, ਭਗਤ ਰਵਿਦਾਸ ਮੇਨ।